ਤੇ ਪੁਲੀ ਤੇ ਵੜਦੇ 7-8 ਮੁੰਡੇ ਹੀ ਮੇਰੇ ਘਰ ਵਾਲੇ ਨੂੰ ਘੇਰ ਲਿਆ। ਮੇਰਾ ਦਿਓਰ ਵੀ। ਮੇਰੇ ਘਰ ਵਾਲੇ ਨੂੰ ਬਹੁਤ ਕੁੱਟਿਆ ਤੇ ਪੈਰ 'ਚ ਗੋਲੀ ਮਾਰਤੀ ਉਹਨਾਂ ਦੇ।
ਸਾਡੇ ਮੁਹੱਲੇ ਦੇ ਬੰਦੇ ਮੁੰਡੇ, ਉਹਨਾਂ ਨੇ ਮੈਨੂੰ ਫੜ ਕੇ ਘੇਰ ਕੇ ਤੇ ਗੋਲੀ ਮਾਰੀ ਮੇਰੀ ਲੱਤ ਤੇ, ਸਿਰ ਪਾੜਿਆ ਸੱਤ ਜਗ੍ਹਾ ਤੋਂ।
ਆਈ ਇੱਕੋ ਅਸਲਾ ਹੀ, ਬਾਕੀ ਉਹਨਾਂ ਨੇ ਕੜੇ ਕੁੜੇ ਹੱਥ ਨਾਲ ਬਹੁਤ ਜ਼ਿਆਦਾ ਮਾਰਿਆ, ਸਿਰ ਸੁਰ ਪਾੜਤਾ।
ਹਾਂਜੀ, ਸਾਰੇ ਉਹ ਜਦੋਂ ਗੋਲੀ ਚਲਾਤੀ, ਸਾਰੇ ਭੱਜ ਗਏ ਤੇ ਸਾਰੇ ਇੱਕ ਦੂਜੇ ਦੇ ਉੱਤੇ ਡਿੱਗਣ ਲੱਗ ਪਏ।
ਘਰਵਾਲੀ ਦੇ ਨਾਲ ਸਮਾਨ ਲੈਣ ਗਏ ਵਿਅਕਤੀ ਤੇ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਹੈ। ਘੇਰ ਕੇ ਉਸ ਨੂੰ ਗੋਲੀ ਮਾਰੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਵਾਰ ਫਿਰ ਤੋਂ ਅੰਮ੍ਰਿਤਸਰ ਦੇ ਵਿੱਚ ਕਾਨੂੰਨ ਵਿਵਸਥਾ ਡਗਮਗਾਉਂਦੀ ਨਜ਼ਰ ਆ ਰਹੀ ਹੈ। ਆਏ ਦਿਨ ਹੀ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਅੰਮ੍ਰਿਤਸਰ ਦੇ ਗੇਟ ਹਕੀਮਾ ਦੇ ਅਧੀਨ ਆਉਂਦੇ ਇਲਾਕੇ, ਜਿੱਥੇ ਦੇਰ ਰਾਤ ਆਪਣੀ ਪਤਨੀ ਦੇ ਨਾਲ ਬਾਜ਼ਾਰ ਤੋਂ ਸਮਾਨ ਲੈ ਕੇ ਆ ਰਿਹਾ ਵਿਅਕਤੀ, ਜਿਸ ਨੂੰ ਕੁਝ ਨੌਜਵਾਨਾਂ ਦੇ ਵੱਲੋਂ ਘੇਰ ਕੇ ਗੋਲੀ ਮਾਰ ਦਿੱਤੀ ਗਈ। ਉਸ ਨੂੰ ਬੁਰੇ ਤਰੀਕੇ ਦੇ ਨਾਲ ਜ਼ਖਮੀ ਕੀਤਾ ਗਿਆ, ਜਿਸ ਤੋਂ ਬਾਅਦ ਜ਼ਖਮੀ ਨੌਜਵਾਨ ਨੂੰ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਜਾਣਕਾਰੀ ਦਿੰਦਿਆਂ ਨੌਜਵਾਨ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਉਸ ਦੀ ਸਲੂਨ ਦੀ ਦੁਕਾਨ ਹੈ। ਉਸ ਦੀ ਦੁਕਾਨ ਤੇ 10 ਨੌਜਵਾਨ ਕਟਿੰਗ ਕਰਾਉਣ ਆਉਂਦੇ ਨੇ ਤੇ ਜਿਸ ਨੂੰ ਲੈ ਕੇ ਕੁਝ ਨੌਜਵਾਨਾਂ ਨੇ ਉਸ ਤੇ ਹਮਲਾ ਕੀਤਾ ਤੇ ਕਿਹਾ ਕਿ ਉਹ ਨੌਜਵਾਨ ਇਹਨਾਂ ਦੀ ਦੁਕਾਨ ਤੇ ਕਿਉਂ ਆਉਂਦਾ ਹੈ। ਇਸੇ ਦੌਰਾਨ ਨੌਜਵਾਨ ਦੀ ਪਤਨੀ ਨੇ ਕਿਹਾ ਕਿ ਉਹ ਬਾਜ਼ਾਰ ਤੋਂ ਸਮਾਨ ਲੈ ਕੇ ਆ ਰਹੇ ਸਨ ਕਿ ਇਸੇ ਦਰਮਿਆਨ ਉਸ ਦੀ ਪਤੀ ਦੀ ਮਾਰਕੁੱਟ ਕੀਤੀ ਗਈ ਹੈ ਤੇ ਪਤਨੀ ਨੇ ਰੋ ਰੋ ਕੇ ਇਨਸਾਫ ਦੀ ਗੁਹਾਰ ਲਗਾਈ ਹੈ। ਉਧਰ ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇੱਥੇ ਜਿਹੜੀ ਸ਼ਿਕਾਇਤ ਹੈ ਉਹ ਮਿਲ ਚੁੱਕੀ ਹੈ ਤੇ ਪੁਲਿਸ ਬਣਦੀ ਕਾਰਵਾਈ ਕਰ ਰਹੀ ਹੈ।
ਸੰਦੀਪ।
ਸੰਦੀਪ ਜੀ, ਕੀ ਗੱਲ ਹੋਈ ਹੈ?
ਬ੍ਰਦਰ, ਮੈਂ ਆਪਣੀ ਵਾਈਫ ਨਾਲ ਘਰ ਦਾ ਸਮਾਨ ਲੈ ਕੇ ਆ ਰਿਹਾ ਸੀ, ਪਿੱਛੋਂ ਸਾਡੇ ਮੁਹੱਲੇ ਦੇ ਬੰਦੇ ਮੁੰਡੇ, ਉਹਨਾਂ ਨੇ ਮੈਨੂੰ ਫੜ ਕੇ ਘੇਰ ਕੇ ਤੇ ਗੋਲੀ ਮਾਰੀ ਮੇਰੀ ਲੱਤ ਤੇ, ਸਿਰ ਪਾੜਿਆ ਸੱਤ ਜਗ੍ਹਾ ਤੋਂ।
ਕੌਣ ਸੀ ਵਿਅਕਤੀ, ਕੌਣ ਸੀ ਉਹ?
ਪਿਸਤੌਲ। ਕਾਕਾ ਭਈਆ।
ਕੀ ਕੋਈ ਪੁਰਾਣੀ ਰੰਜਿਸ਼ ਸੀ ਤੁਹਾਡੇ ਨਾਲ?
ਕੋਈ ਰੰਜਿਸ਼ ਨਹੀਂ ਗਈ। ਕੋਈ ਲੜਕਾ ਉਹ ਮੇਰੇ ਕੋ ਕਟਿੰਗ ਦੀ ਦੁਕਾਨ ਆ ਮੇਰੀ, ਮੇਰੇ ਕੋ ਆਉਂਦਾ ਸੀ, ਉਹ ਕਹਿੰਦਾ ਤੇਰੇ ਕੋ ਕਿਉਂ ਆਉਂਦਾ, ਬਸ ਇਹੀ ਗੱਲ ਦੇ ਚੱਲਦੇ ਹੀ। ਹਾਂਜੀ।
ਕੋਈ ਪੈਸੇ ਦਾ ਲੈਣ ਦੇਣ ਸੀ ਜਾਂ ਕੋਈ ਆਪਣਾ ਕੀ ਪੁਰਾਣੀ ਰੰਜਿਸ਼ ਹੋਣ ਦੇ ਕਰਕੇ?
ਪੈਸੇ ਦਾ ਕੋਈ ਲੈਣ ਦੇਣ ਨਹੀਂ। ਕੋਈ ਰੰਜਿਸ਼ ਨਹੀਂ ਗਈ, ਕੋਈ ਵੀ ਨਹੀਂ ਭਾਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਬ੍ਰਦਰ ਇਹੀ ਮੰਗ ਕਰਦਾ, ਮੈਨੂੰ ਇਨਸਾਫ ਮਿਲੇ ਬਸ।
ਲੱਗਦਾ ਵੀ ਤਿੰਨ ਜਣੇ ਗੋਲੀਆਂ ਚੱਲਦੀਆਂ ਨਜ਼ਰ ਆ ਰਹੀਆਂ।
ਹਾਂਜੀ।
ਕੀ ਕੀ ਮੰਗ ਕਰਦੇ ਤੁਸੀਂ?
ਬ੍ਰਦਰ, ਕੁਛ ਨਹੀਂ, ਇਨਸਾਫ ਮਿਲਣਾ ਚਾਹੀਦਾ ਬਸ।
ਕੀ ਤੁਹਾਡਾ ਕੀ ਖੋ ਕੇ ਲੈ ਗਏ ਨੇ ਉਹ?
ਮੇਰਾ ਬ੍ਰਦਰ, ਹੁਣ ਮੇਰੇ ਕੋਲ ਗਲੇ 'ਚ ਚੈਨੀ ਚਾਂਦੀ ਦੀ, ਬ੍ਰੈਸਲੇਟ ਸੀ ਤੇ ਇੱਕ ਮੇਰਾ ਫੋਲਡ 2 ਫੋਨ ਸੀ ਸੈਮਸੰਗ ਦਾ। ਇੱਕ ਇੱਕ ਮੈਂਡੀ ਵਿਕਾਸ ਆ ਤੇ ਇੱਕ ਕਾਕਾ ਭਈਆ ਤੇ ਚਾਰ ਜਾਣੇ ਹੋਰ ਸੀ ਨਾਲ ਉਹਨਾਂ ਦੇ।
ਕੌਣ ਹੈ ਵਿਅਕਤੀ ਉਹ ਮੁੰਡੇ? ਕਿੱਥੋਂ ਦੇ ਰਹਿਣ ਵਾਲੇ ਹੋ?
ਇੱਕ ਬੰਗਲਾ ਬਸਤੀ ਦਾ, ਇੱਕ ਮਾਲ ਮੰਡੀ ਦਾ, ਬਾਕੀ ਚਾਰ ਅਣਪਛਾਤੇ ਸੀ।
ਕੀ 6 ਬੰਦੇ ਸੀ ਉਹ?
ਹਾਂਜੀ, ਮੇਰੀ ਮਾਰੀ ਉਹਨਾਂ ਨੇ।
ਮੇਰਾ ਨਾਂ ਖੁਸ਼ੀ ਆ। ਅਸੀਂ ਕੀਮਾ ਵਾਲੇ ਦੇ ਰਹਿਣ ਵਾਲੇ ਆ, ਕੀਮਾ ਗੇਟ ਇੱਥੇ। ਤੇ ਅਸੀਂ ਹਾਲ ਗੇਟੋਂ ਖਾਣ ਪੀ ਕੇ ਆਉਂਦੇ ਹੀ ਤੇ ਪੁਲੀ ਤੇ ਵੜਦੇ 7-8 ਮੁੰਡੇ ਹੀ ਮੇਰੇ ਘਰ ਵਾਲੇ ਨੂੰ ਘੇਰ ਲਿਆ। ਮੇਰਾ ਦਿਓਰ ਵੀ। ਮੇਰੇ ਘਰ ਵਾਲੇ ਨੂੰ ਬਹੁਤ ਕੁੱਟਿਆ ਤੇ ਪੈਰ 'ਚ ਗੋਲੀ ਮਾਰਤੀ ਉਹਨਾਂ ਦੇ, ਸਿਰ 'ਚ ਤੇ ਵੀ ਝੱਟ ਲੱਗੀ ਉਹਨਾਂ ਦੇ।
ਉਹ ਬੰਦੇ ਮੋਟਰਸਾਈਕਲ ਤੇ ਕਿਹਦੇ ਤੇ ਸੀ?
ਪਤਾ ਆਹੀ ਮੋਟਰਸਾਈਕਲ ਤੇ ਹੀ, ਉਹ ਪੈਦਲ ਉੱਥੇ ਖਲੋਤੇ ਹੋਏ ਹੈਗੇ ਸੀ, ਸ਼ਾਇਦ ਪਹਿਲੋਂ ਦੇ ਹੈਗੇ ਸੀ, ਸਾਨੂੰ ਨਹੀਂ ਪਤਾ। ਉਹਨਾਂ ਨੇ ਸਾਡਾ ਮੋਟਰਸਾਈਕਲ ਫੜ ਲਿਆ ਤੇ ਮੇਰੇ ਘਰ ਵਾਲੇ ਨੂੰ ਕੁੱਟਣ ਲੱਗ ਪਏ ਉੱਥੇ ਹੀ।
ਤੁਸੀਂ ਇਕੱਲੇ, ਤੁਸੀਂ ਤੇ ਤੁਹਾਡਾ ਘਰ ਵਾਲਾ ਸੀ, ਤੁਸੀਂ ਦੋ ਜਣੇ ਗਏ ਸੀ?
ਹਾਂਜੀ।
ਕਾਰਨ ਕੀ ਗੱਲ ਝਗੜੇ ਦਾ?
ਕੋਈ ਪਤਾ?
ਕਾਰਨ ਪਤਾ ਨਹੀਂ ਕੀ ਹੈਗਾ ਸੀ, ਬਸ ਅਸੀਂ ਖਾ ਪੀ ਕੇ ਆਉਂਦੇ ਸੀ ਘੁੰਮ ਫਿਰ ਕੇ, ਉਹਨਾਂ ਨੇ ਉਹ ਮੌਕੇ ਤੇ ਸਾਨੂੰ ਘੇਰ ਲਿਆ।
ਕੋਈ ਪੁਰਾਣੀ ਰੰਜਿਸ਼?
ਹੁਣ ਕੀ ਮੰਗ ਕੀ ਕਰਦੇ?
ਨਹੀਂ ਨਹੀਂ।
ਕੀ ਹਾਲਤ ਕੀ ਤੁਹਾਡੇ ਘਰ ਵਾਲੇ ਦੀ? ਉਹ ਹਾਲਤ ਕਿੱਦਾਂ ਤੁਹਾਡੀ?
ਬਹੁਤ ਕ੍ਰਿਟੀਕਲ ਹੈਗੀ ਆ, ਵੇਖ ਲਓ ਤੁਸੀਂ, ਬਹੁਤ ਜ਼ਿਆਦਾ ਉਹਨਾਂ ਨੂੰ ਦਰਦ ਪੈਰਾਂ 'ਚ ਮਾਰੀ, ਉਹਨਾਂ ਦੇ ਦਰਦ ਹੁੰਦੀ ਹੈ।
ਗੋਲੀ ਕਿੱਥੇ ਮਾਰੀ ਹੈ?
ਉਹ ਜਿਹੜੇ ਬੰਦੇ ਨੂੰ ਕੋਈ ਹੋਰ ਵੀ ਅਸਲਾ ਵਗੈਰਾ ਕਿ ਇਕੱਲੇ ਹੀ ਬਸ?
ਆਈ ਇੱਕੋ ਅਸਲਾ ਹੀ, ਬਾਕੀ ਉਹਨਾਂ ਨੇ ਕੜੇ ਕੁੜੇ ਹੱਥ ਨਾਲ ਬਹੁਤ ਜ਼ਿਆਦਾ ਮਾਰਿਆ, ਸਿਰ ਸੁਰ ਪਾੜਤਾ।
ਜੀ, ਜਿਹੜੀ ਜਗ੍ਹਾ ਤੋਂ ਮਾੜੇ ਤੇ ਲੱਗੇ ਕੋਈ ਪੁਲਿਸ ਵਗੈਰਾ ਜਾਂ ਕੋਈ ਹੋਰ ਵੀ ਲੋਕਾਂ ਨੇ ਛੁਡਾਇਆ ਛੁਡਾਇਆ ਨਹੀਂ?
ਨਹੀਂ, ਕੋਈ ਨਹੀਂ ਹੱਥ ਪਿਆ, ਕੋਈ ਨਹੀਂ ਛੁਡਾਇਆ ਜੇ। ਬਾਕੀ ਮੈਂ ਆਪਣੇ ਘਰਦਿਆਂ ਨੂੰ ਬੁਲਾਇਆ, ਉਹਨਾਂ ਨੇ ਛੁਡਾਇਆ ਉਹਨਾਂ ਨੂੰ।
ਇਸ ਮਾਮਲੇ 'ਚ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ?
ਹਾਂਜੀ, ਕਰਤੀ ਆ।
ਕੀ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਉਹਨਾਂ ਨੂੰ ਫੜੋ, ਉਹਨਾਂ ਨੂੰ ਜੋ ਮਰਜ਼ੀ ਉਹਨਾਂ ਨੂੰ ਸਜ਼ਾ ਦਿਓ। ਮੇਰੇ ਘਰ ਵਾਲੇ ਦਾ ਬਹੁਤ ਬੁਰਾ ਹਾਲ ਕੀਤਾ ਉਹਨਾਂ ਨੇ।
ਹਾਂਜੀ ਭਾਈ, ਕੀ ਨਾਮ ਜੀ ਤੁਹਾਡਾ?
ਆਪਣਾ ਨਾਮ ਦੱਸੋ।
ਮੇਰਾ ਨਾਮ ਵਾਹਿਗੁਰੂ ਸਿੰਘ ਹੈਗਾ ਵਾ ਤੇ ਇਹ ਅਸੀਂ ਗੇਟ ਕੀਮਾ ਲੇਬਰ ਕਲੋਨੀ ਮਕਾਨ ਨੰਬਰ 105 ਦੇ ਰਹਿਣ ਵਾਲੇ ਆ ਸਰ।
ਕੀ ਗੱਲ ਹੋਈ ਅੱਜ ਭਾਜੀ?
ਸਰ, ਮੇਰਾ ਲੜਕਾ ਤੇ ਮੇਰੀ ਨੂੰਹ ਉੱਥੇ ਖਾਣ ਪੀਣ ਗਏ ਸੀ, ਇੱਕ ਹਾਲਗੇਟ ਗਏ ਸੀ ਤੇ ਉਹ ਹਾਲਗੇਟ ਆਉਂਦੇ ਬਾਕੀ ਸਾਡੀ ਉਹਦੇ ਕਬਾੜੀਆਂ ਦੀ ਪੁਲੀ ਹੈਗੀ ਸੀ ਤੇ ਉੱਥੋਂ 7-8 ਮੁੰਡੇ ਪੈ ਗਏ।
ਕਿਹੜੀ ਜਗ੍ਹਾ ਤੇ?
ਉਹਨਾਂ ਦੇ ਪਹਿਲਾਂ ਤੇ ਸਿਰ 'ਚ ਬੱਟ, ਉਹਨਾਂ ਨੇ ਪਿਸਤੌਲ ਦੇ ਬੱਟ ਮਾਰੇ ਤੇ ਪੈਰ 'ਚ ਗੋਲੀ ਮਾਰਤੀ। ਸਾਡਾ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਨਿਵੇਦਨ ਕਰਦੇ ਹਾਂ ਕਿ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਮਾਨ ਸਾਹਿਬ ਸਾਡੇ ਚੀਫ ਮਿਨਿਸਟਰ ਹੈਗੇ ਨੇ, ਇਸ ਨਸ਼ੇ ਦੇ ਤੇ ਉਹ ਦੂਜੇ ਬਰਖਲਾਫ ਤੇ ਬੋਲਦੇ ਨੇ। ਸਾਡੀ ਬਹੁਤ ਮਿਹਰਬਾਨੀ ਹੈ ਕਿ ਸਾਡੇ ਤੇ ਰਹਿਮ ਕੀਤਾ ਜਾਵੇ ਤੇ ਉਹਨਾਂ ਤੁਰੰਤ ਫੜਿਆ ਜਾਵੇ ਤੇ ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਾਰਨ ਕੀ ਲੜਾਈ ਦਾ ਕੋਈ ਪਤਾ? ਕੋਈ ਕਾਰਨ ਕੀ ਲੜਾਈ ਦਾ?
ਕਾਰਨ ਦਾ ਤੇ ਪਤਾ ਨਹੀਂ, ਮੈਂ ਤੇ ਆਪ ਆਟੋ ਚਾਲਕ, ਬੈਟਰੀ ਆਟੋ ਚਾਲਕ, ਮੈਂ ਤਾਂ ਕੰਮ ਤੋਂ ਆਇਆ ਸੀ। ਪਤਾ ਨਹੀਂ ਮੁੰਡੇ ਇੱਥੇ ਮੇਰਾ ਸਲੂਨ ਦੀ ਦੁਕਾਨ ਹੈਗੀ ਆ, ਕਿਤੇ ਹੋ ਸਕਦਾ ਕੋਈ ਵਾਲ ਵੂਲ ਜਾਂ ਨਾ ਕੱਟੇ ਹੋਣ ਜਾਂ ਕੋਈ ਉੱਥੇ ਗੱਲਬਾਤ ਹੋਈ ਹੋਵੇ, ਉਹਨਾਂ ਨੇ ਉਹੀ ਰੰਜਿਸ਼ਬਾਜੀ ਕੱਢੀ ਮੇਰੇ ਲੜਕੇ ਨਾਲ, ਵੱਡੇ ਨਾਲ, ਸੰਦੀਪ।
ਇਸ ਮਾਮਲੇ 'ਚ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ?
ਹਾਂਜੀ, ਕੰਪਲੇਂਟ ਕਰਕੇ ਅਸੀਂ ਗੇਟ ਕੀ ਮਾਂ ਤੋਂ ਕਹਿੰਦੇ ਸੀ ਤੁਸੀਂ ਉੱਥੇ ਚੱਲੋ ਤੇ ਮੈਡਮ ਤੁਹਾਡੇ ਪਿੱਛੇ ਆਂਦੀ, ਹਾਲੀ ਤੱਕ ਉਂਝ ਆਏ ਨਹੀਂ ਹਾਲੀ ਤੱਕ।
ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਨੂੰ ਇਹੋ ਪ੍ਰਸ਼ਾਸਨ ਅੱਗੇ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਤੇ ਜਲਦ ਤੋਂ ਜਲਦ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿ ਆਉਣ ਲਾਗੇ ਛਾਗੇ ਪਤਾ ਲੱਗ ਜੇ ਇੱਕ ਵਾਰੀ ਸਾਰਿਆਂ ਨੂੰ।
ਜਿੱਥੇ ਇਹ ਵਾਰਦਾਤ ਉਹਦੇ ਲਾਗੇ ਸਾ ਕੋਈ ਸੀਸੀਟੀਵੀ ਕੈਮਰਾ ਜਾਂ ਕੋਈ ਲੋਕਾਂ ਨੇ ਛੁਡਾਇਆ ਨਹੀਂ ਜਾਂ ਜਦੋਂ
ਨਹੀਂ, ਸ਼ਿਕਾਇਤ ਕਹਿੰਦੇ ਲੋਕ ਤੇ ਬਹੁਤ ਹੈਗੇ ਸੀ, ਪਰ ਸਾਰੇ ਇੱਕ ਪਿੱਛੇ ਹਟ ਗਏ, ਕਿਸੇ ਨੇ ਨਹੀਂ ਛਡਾਇਆ ਉੱਥੇ।
ਸਮਝ ਤੇ ਡਰ ਦਾ ਮਾਹੌਲ ਸਹਿਮ ਗਿਆ ਤੇ ਇਲਾਕੇ ਦਾ।
ਹਾਂਜੀ, ਸਾਰੇ ਉਹ ਜਦੋਂ ਗੋਲੀ ਚਲਾਤੀ ਸਾਰੇ ਭੱਜ ਗਏ ਤੇ ਸਾਰੇ ਇੱਕ ਦੂਜੇ ਦੇ ਉੱਥੇ ਡਿੱਗਣ ਲੱਗ ਪਏ। ਹਾਂਜੀ।
ਜੀ ਸਰ।
ਸੰਦੀਪ ਸਿੰਘ ਸਨ of Waheguru Singh, ਵਾਸੀ ਗੇਟ ਕੀਮਾ, ਗਲੀ ਨੰਬਰ 3, ਜੋ ਕਿ ਇਹਨਾਂ ਦਾ ਲੜਾਈ ਝਗੜਾ ਹੋਇਆ ਵਾ। ਲੜਾਈ ਝਗੜੇ ਦੌਰਾਨ ਇਹਨਾਂ ਦੇ ਸੱਟਾਂ ਲੱਗੀਆਂ ਨੇ ਤੇ ਜੋ ਕਿ ਆਪਾਂ ਹਾਂ, ਗੋਲੀ ਵੀ ਚੱਲੀ ਆ, ਗੋਲੀ ਇਹਨਾਂ ਦੇ ਗਿੱਟੇ ਦੇ ਵਿੱਚ ਵੱਜੀ ਹੋਈ ਆ।
ਸਰ, ਕੋਈ ਗੋਲੀ ਵੀ ਚੱਲੀ? ਗੋਲੀ ਵੀ ਚੱਲੀ? ਹਾਂਜੀ।
ਤੇ ਜੋ ਕਿ ਇੱਥੇ ਇਹਨਾਂ ਨੇ ਆ ਕੇ ਸਿਵਲ ਹਸਪਤਾਲ ਦਾਖਲ ਉਹਨੂੰ ਕਰਾਇਆ ਵਾ। ਦਾਖਲ ਕਰਾਉਣ ਤੋਂ ਬਾਅਦ ਸਾਡੇ ਕੋਲ ਇਹਨਾਂ ਇਤਲਾਹ ਦੇ ਦਿੱਤੀ ਆ, ਅਸੀਂ ਨਾ ਆਪਣਾ ਥਾਣੇ ਜਿਹੜੀ ਆ ਇਤਲਾਹ ਦੇ ਦਿੱਤੀ ਆ ਤੇ ਥਾਣੇ ਤੇ ਜੋ ਵੀ ਥਾਣੇ ਤੋਂ ਆਉਣਗੇ, ਉਹ ਆਪਣੀ ਪੁਲਿਸ ਕਾਰਵਾਈ ਆਪੇ ਕਰੇ।
ਗੇਟ।